ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਜੀ ਜੋੜਾਂ ਦੇ ਦਰਦ ਤੋਂ ਬਹੁਤ ਦੁਖੀ ਹਾਂ। ਕਈ ਵਾਰੀ ਕੀ ਹੁੰਦਾ, ਅਸੀਂ ਤਾਂ ਇਹ ਜਿਹੜਾ ਜੋੜਾਂ ਦਾ ਦਰਦ ਆ ਨਾ, ਆਪ ਹੀ ਸਹੇੜ ਲੈਂਦੇ ਆ। ਇਹ ਜਿਹੜਾ ਮੈਂ ਸਹੇੜਿਆ ਤਾਂ ਮੈਨੂੰ ਲੱਗਦਾ ਮੈਂ ਵੀ ਆਪ ਹੀ ਖੁਦ ਹੀ ਸਹੇੜਿਆ ਆ। ਤੁਸੀਂ ਵੀ ਇੱਦਾਂ ਦੇ ਦਰਦ ਤੋਂ ਪਰੇਸ਼ਾਨ ਆ? ਜੇ ਪਰੇਸ਼ਾਨ ਆ ਤਾਂ ਜ਼ਰੂਰ ਕਮੈਂਟਾਂ 'ਚ ਦੱਸਿਓ। ਮੈਂ ਬਹੁਤ ਪਰੇਸ਼ਾਨ ਹੋ ਜਾਂਦੀ ਹਾਂ ਜਦੋਂ ਮੈਨੂੰ ਇਹ ਦਰਦ ਜਿਹੜਾ ਨਾ ਬਹੁਤ ਸਿਰ ਦਰਦੀ ਵੀ ਬਹੁਤ ਦਿੰਦਾ ਆ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮੈਨੂੰ ਕਿਹੜੇ ਜੋੜਾਂ ਦੇ ਦਰਦ ਨੇ ਮੈਨੂੰ ਮਾਰਿਆ ਹੋਇਆ। ਆਓ ਤੁਹਾਨੂੰ ਦਿਖਾਵਾਂ। ਅਤੇ ਇਹ ਜੋੜਾਂ ਦਾ ਦਰਦ ਮੈਂ ਸਹੇੜਿਆ ਵੀ ਆਪ ਹੀ ਆ, ਤਾਂ ਉਹਨੂੰ ਮੈਂ ਠੀਕ ਕਿੱਦਾਂ ਕੀਤਾ ਇਹ ਵੀ ਤੁਹਾਨੂੰ ਮੈਂ ਜ਼ਰੂਰ ਦੱਸੂੰਗੀ ਵੀ ਮੈਂ ਇਹਨਾਂ ਨੂੰ ਠੀਕ ਕਿੱਦਾਂ ਕੀਤਾ। ਠੀਕ ਹੈ ਜੀ। ਪਹਿਲਾਂ ਤਾਂ ਤੁਸੀਂ ਹੈ ਨਾ ਇਹ ਦੇਖੋ, ਇਹ ਮੇਰੇ ਕੋਲ ਸੂਟ ਸਿਲਾਈ ਕਰਨ ਵਾਸਤੇ ਆਇਆ ਸੀ। ਇਹ ਵੀ ਇੱਕ ਹੈ ਨਾ ਮੇਰੇ ਜਾਣੀ ਕਿ ਜੋੜਾਂ ਦਾ ਕਾਰਨ ਆ, ਮੈਂ ਤਾਂ ਹੀ ਤੁਹਾਨੂੰ ਦੱਸਦੀ ਹਾਂ। ਠੀਕ ਹੈ, ਇਹ ਸੂਟ ਮੈਨੂੰ ਸੀਣ ਨੂੰ ਆਇਆ ਸੀ, ਮੈਂ ਇਹਨੂੰ ਬੜੀ ਰੀਝ ਦੇ ਨਾਲ ਸੀਂਤਾ। ਮੈਂ ਇਹਦਾ ਗਲਾ ਵੀ ਕਾਲਰ ਵਾਲਾ ਬਣਾਇਆ, ਤਾਂ ਗੋਲ ਇਹਦਾ ਮੈਂ ਘੇਰਾ ਬਣਾਇਆ। ਮੈਂ ਤਾਂ ਹੀ ਤੁਹਾਨੂੰ ਕਹਿੰਦੀ ਕਿ ਇਹ ਦਰਦ ਮੈਂ ਆਪ ਖੁਦ ਸਹੇੜਿਆ, ਜੋੜਾਂ ਦਾ ਦਰਦ ਜਿਹੜਾ ਹੈ ਨਾ ਆਪ ਸਹੇੜਿਆ। ਦੇਖਿਓ ਜੀ, ਮੈਂ ਉਹਨਾਂ ਨੂੰ ਇੰਨੀ ਰੀਝ ਨਾਲ ਸੂਟ ਬਣਾ ਕੇ ਦਿੱਤਾ, ਪਰ ਉਹਨਾਂ ਨੂੰ ਇਹ ਸੂਟ ਜਿਹੜਾ ਆ ਮੇਰਾ ਕੰਮ ਕੀਤਾ ਹੋਇਆ, ਜਿਹੜਾ ਕਾਲਰ ਵਾਲਾ ਗਲ ਬਣਾਇਆ, ਗੋਲ ਘੇਰਾ ਬਣਾਇਆ, ਉਹਨਾਂ ਨੂੰ ਪਸੰਦ ਨਹੀਂ ਆਇਆ। ਸ਼ਾਇਦ ਉਹ ਸ਼ਾਇਦ ਨਹੀਂ ਸੀ ਉਹ ਇੱਦਾਂ ਦੇ ਘੇਰੇ ਘੂਰੇ ਜਿਹੜੇ ਗੋਲ ਘੇਰੇ ਆ ਨਹੀਂ ਪਾਉਂਦੇ ਹੈਗੇ। ਫਿਰ ਦੇਖੋ, ਸਾਰਾ ਕਮੀਜ਼ ਉਧੇੜਿਆ ਅਤੇ ਜਿਹੜਾ ਮੈਂ ਕਾਲਰ ਦੇ ਥੱਲੇ ਆ ਕੱਟ ਪਾਇਆ ਸੀ, ਇਹਨੂੰ ਇਸ ਤਰ੍ਹਾਂ ਕਰਕੇ ਮੈਂ ਡਿਜ਼ਾਈਨ ਕੀਤਾ। ਫਿਰ ਗੋ ਗੋਲ ਗਲਾ ਕੱਟਿਆ ਮੂਹਰਲਾ, ਇਹ 'ਤੇ ਆਹ ਲੈਸ ਲਾਈ। ਪਿਛਲਾ ਗਲਾ ਵੀ ਮੈਂ ਇਸੇ ਤਰ੍ਹਾਂ ਠੀਕ ਕੀਤਾ। ਹੁਣ ਤੁਸੀਂ ਕਹਿਣਾ ਵੀ ਗੋ ਗੋਲ ਘੇਰੇ ਦਾ ਕੀ ਕੀਤਾ ਹੋਊਗਾ, ਕਿਉਂਕਿ ਉਹਨੂੰ ਉਹ ਘੇਰਾ ਜਿਹੜਾ ਸਿੱਧਾ ਹੀ ਚਾਹੀਦਾ ਸੀ, ਗੋਲ ਘੇਰਾ ਨਹੀਂ ਸੀ ਚਾਹੀਦਾ। ਮੈਂ ਇਹ ਕਹਿੰਦੀ ਹਾਂ ਕਿ ਇੱਥੇ ਸਾਨੂੰ ਜੋੜ ਜਿਹੜੇ ਆ ਨਾ, ਸਿਲਾਈ ਕਰਨ ਵਾਲਿਆਂ ਨੂੰ ਜਿਹੜਾ ਜੋੜਾਂ ਦਾ ਦਰਦ ਆ ਬਹੁਤ ਦੁਖੀ ਕਰਦਾ ਆ। ਜੇ ਕੱਪੜਾ ਘੱਟ ਹੋਵੇ ਤਾਂ ਤਾਂ ਵੀ ਸਾਨੂੰ ਜੋੜ ਲਾਉਣੇ ਪੈਂਦੇ ਆ। ਜੇ ਕਿਤੇ ਆ ਮੈਂ ਆਪਣੀ ਮਰਜ਼ੀ ਦੇ ਨਾਲ ਜਿਹੜਾ ਦਰਦ ਸਹੇੜਿਆ ਸੀ, ਉਹ ਵੀ ਮੈਨੂੰ ਹੁਣ ਜੋੜਾਂ ਦੇ ਨਾਲ ਹੀ ਸਹੀ ਕਰਨਾ ਪਿਆ। ਠੀਕ ਹੈ ਜੀ, ਸ਼ੁਕਰ ਹੈ ਮੈਂ ਕਹਿੰਦੀ ਵੀ ਇਹ ਕੱਪੜਾ ਜਿਹੜਾ ਮੇਰੇ ਕੋਲ ਹੈ ਨਾ ਬਾਕੀ ਉਹਨਾਂ ਦੇ ਸੂਟ 'ਚੋਂ ਬਚਿਆ ਹੋਇਆ ਸੀਗਾ, ਮੈਂ ਸਾਂਭ ਕੇ ਰੱਖਿਆ ਸੀ ਵੀ ਕਿਤੇ ਮੈਂ ਸਿੱਟ ਨਹੀਂ ਦਿੱਤਾ। ਠੀਕ ਹੈ, ਹੁਣ ਦੇਖੋ ਇੱਥੋਂ ਤੱਕ ਉਹਨਾਂ ਦੇ ਗੋਲ ਘੇਰਾ ਜਿਹੜਾ ਗਲਾਈ ਇੱਥੋਂ ਮੈਂ ਸ਼ੁਰੂ ਕੀਤੀ ਹੋਈ ਸੀਗੀ, ਮੈਂ ਇੱਥੋਂ ਹੀ ਕੱਟ ਦਿੱਤਾ ਵੀ ਜਿੰਨਾ ਵੀ ਉੱਪਰੋਂ ਹਿੱਪ ਆ ਉਸ ਹਿਸਾਬ ਨਾਲ ਇੱਥੋਂ ਸੀ, ਬਾਕੀ ਮੈਂ ਸਾਰਾ ਜਿਹੜਾ ਗੋਲ ਘੇਰਾ ਕਰ ਦਿੱਤਾ ਸੀ। ਮੈਂ ਇੱਥੋਂ ਕੱਟ ਕੇ ਫਿਰ ਮੈਂ ਆਹ ਲੈਸ ਲੈ ਆਈ ਹਾਂ।
ਇੱਥੇ ਇਹ ਵੀ ਮੈਨੂੰ ਉਹਨਾਂ ਨੇ ਵੀਹ ਰੁਪਏ ਮੀਟਰ, ਪਤਾ ਨਹੀਂ ਕਿੰਨੇ, ਚਾਲੀ ਰੁਪਏ ਦੀ ਮੈਂ ਇਹ ਲੈਸ ਲੈ ਕੇ ਆਈ। ਠੀਕ ਹੈ ਜੀ, ਇੱਥੇ ਜੋੜ ਲਾਉਣਾ ਪਿਆ, ਇੱਥੇ ਲੋ ਜੋੜ ਲਾਉਣਾ ਪਿਆ। ਮੈਂ ਇਸੇ ਕਰਕੇ ਕਹਿੰਦੀ ਹਾਂ ਵੀ ਅਸੀਂ ਇਹ ਜੋੜਾਂ ਦਾ ਦਰਦ ਜਿਹੜੀਆਂ ਭੈਣਾਂ ਸੀਣ ਵਾਲੀਆਂ ਨਾ ਕੱਪੜੇ, ਕਈ ਵਾਰੀ ਆਪ ਹੀ ਸਹੇੜ ਲੈਂਦੀਆਂ ਆ, ਫਿਰ ਉਹਨੂੰ ਆਪ ਹੀ ਠੀਕ ਕਰਨਾ ਹੁੰਦਾ। ਸ਼ੁਕਰ ਹੈ, ਮੈਂ ਕਹਿੰਦੀ ਚਲੋ ਮੱਤ ਦਿੱਤੀ ਹੋਈ ਪਰਮਾਤਮਾ ਨੇ ਠੀਕ ਕਰਨ ਦੀ, ਹੈ ਨਾ। ਉਸ ਤੋਂ ਬਾਅਦ ਫਿਰ ਮੈਂ ਆਹ ਲੈਸ ਇੱਕ ਲਾਈ, ਫਿਰ ਮੈਂ ਉਸ ਤੋਂ ਬਾਅਦ ਇੱਕ ਆਹ ਲੈਸ ਲਾਈ। ਇਸੇ ਤਰ੍ਹਾਂ ਮੈਂ ਜਿਹੜਾ ਪਿਛਲਾ ਘੇਰਾ ਆ, ਉਹ ਵੀ ਇਸੇ ਤਰ੍ਹਾਂ ਮੈਂ ਸਹੀ ਕੀਤਾ। ਆਹ ਦੇਖੋ, ਪਿਛਲੇ ਪਾਸੇ ਵੀ ਮੈਂ ਇੱਦਾਂ ਹੀ ਲੈਸ ਲਾਤੀ ਅਤੇ ਪਿਛਲਾ ਜਿਹੜਾ ਪਾਸਾ ਹੈ ਉਹਨੂੰ ਬਿਲਕੁਲ ਇਸ ਤਰ੍ਹਾਂ ਸਿੱਧਾ ਰੱਖ ਲਿਆ। ਤਾਂ ਇਸ ਤਰ੍ਹਾਂ ਕਰਕੇ ਜੀ ਸਾਨੂੰ ਜਿਹੜਾ ਆ ਕੱਪੜੇ ਸੀਣ ਵਾਲੀਆਂ ਭੈਣਾਂ ਨੂੰ, ਹੋਰ ਵੀ ਮੈਂ ਕਹਿੰਦੀ ਬਹੁਤ ਹੋਰ ਵੀ ਭੈਣਾਂ ਜਿਨ੍ਹਾਂ ਨੂੰ ਇਸ ਦਰਦ ਤੋਂ ਉਹ ਗੁਜ਼ਰਦੀਆਂ ਹੋਣਗੀਆਂ, ਅਤੇ ਮੈਂ ਕਹਿੰਦੀ ਐਨ ਨਸੀਹਤ ਆ ਜਾਂਦੀ ਇੱਕ ਵਾਰੀ ਕੱਪੜੇ ਸੀਣ ਦੀ, ਫਿਰ ਤਾਂ ਸੱਚੀ ਦਿਲ ਨਹੀਂ ਕਰਦਾ। ਜਦੋਂ ਇੰਨੇ ਜੋੜ ਤੋੜ ਲਾਉਣੇ ਪੈਂਦੇ ਨਾ, ਸੀਣ ਨੂੰ ਜੀਅ ਨਹੀਂ ਕਰਦਾ। ਅਤੇ ਹੁਣ ਇਹ ਮੈਂ ਬਾਹਾਂ ਲਾਉਣੀਆਂ, ਸਾਰਾ ਜੈਂਪਰ ਮੈਨੂੰ ਟੋਟਲੀ ਉਧੇੜਨਾ ਪਿਆ, ਫਿਰ ਮੈਂ ਇਹ ਕੰਮ ਕੀਤਾ। ਅਤੇ ਤੁਸੀਂ ਮੈਨੂੰ ਦੱਸਿਓ ਕਿ ਕਦੇ ਕਦੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋ ਜਾਂਦਾ ਆ, ਕਮੈਂਟਾਂ 'ਚ ਜ਼ਰੂਰ ਦੱਸਿਓ। ਪਰ ਹੁਣ ਮੈਨੂੰ ਲੱਗਦਾ ਵੀ ਇਹ ਸੂਟ ਜਿਹੜਾ ਆ ਉਹਨਾਂ ਨੂੰ ਬਹੁਤ ਪਸੰਦ ਆਊਗਾ। ਅਤੇ ਜੇ ਤੁਸੀਂ ਵੀ ਇੱਦਾਂ ਦੇ ਜੋੜਾਂ ਦੇ ਦਰਦ ਤੋਂ ਪਰੇਸ਼ਾਨ ਆ ਤਾਂ ਮੈਨੂੰ ਜ਼ਰੂਰ ਦੱਸਿਓ। ਅਤੇ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।